ਇਹ ਮਸਲੇ ਬਾਰੇ ਮੈਂ ਰੋਸ਼ਨ ਲਾਲ ਕਾਨੂੰਗੋ ਗੁਰਦਾਸਪੁਰ ਤੇ ਆਪਾਂ ਪਿੰਡ ਸਲੀਮਪੁਰ ਹਰਾਈਆਂ ਵਿੱਚ ਪੁੱਜੇ ਹਾਂ। ਤੇ ਕੱਲ ਸ਼ਾਮ ਨੂੰ ਇੱਕ ਨੋਟਿਸ ਆਇਆ ਸੀ ਡੀਸਾ ਵੱਲੋਂ ਕਿ ਉੱਥੇ ਨਾ ਬਾਹਰੋਂ ਟੀਮ ਆ ਰਹੀ ਹੈ ਕੋਈ NRI, ਉਹ NI, ਉਹਨਾਂ ਨੇ ਨਾ ਇੱਥੇ ਵੋਟ ਲਾਣਾ, ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਆ, ਉਹਦੀ ਕੋਈ ਜ਼ਮੀਨ 'ਤੇ ਵੋਟ ਲਾਣਾ ਵਾ ਵੀ ਇਹ ਜਿਹੜੀ ਆ ਸਰਕਾਰ ਨੇ ਇਹਨੂੰ ਕਵਰ ਕਰ ਲਿਆ ਵਾ।
ਐਨ ਆਈ। ਹੂੰ ਹੂੰ ਹੂੰ
ਉਹਦੇ ਸੰਬੰਧ ਵਿੱਚ ਆਪਾਂ ਆਏ, ਹੋਰ ਬਾਕੀ ਸਾਨੂੰ ਹੋਰ ਗੱਲ ਤਾਂ ਕੋਈ ਪਤਾ ਨਹੀਂ।
ਕਿਹੜੇ ਕਿਹੜੇ ਜਗ੍ਹਾ ਬੋਰਡ ਲੱਗੇ ਨੇ?
ਇੱਕ ਤਾਂ ਲੱਗਿਆ ਜੀ ਇਹਦੇ ਪੀਣਾ ਬਾਗ ਜੀ ਤੇ ਦੂਸਰਾ ਗਾ ਸਲੀਮਪੁਰ ਰਾਈਆਂ ਵਿੱਚ, ਦੋਨਾਂ ਪਿੰਡਾਂ 'ਚ ਇੱਥੇ ਵੋਟ ਲਾਤੇ ਆ।
ਹੂੰ
ਇਹ ਰਕਬਾ ਜਿਹੜਾ ਬੈ ਰਹਿਣ ਬਗੈਰ ਨਹੀਂ ਹੋ ਸਕਦਾ।
ਅੱਛਾ, ਪੈਲੀ ਵਗ ਸਕਦੀ, ਫਸਲ ਹੋ ਸਕਦੀ।
ਪੈਲੀ ਚਲੋ ਹੁਣ ਵਾਹੁੰਦੇ ਰਹਿਣਗੇ ਆਪਣੇ ਹਿਸਾਬ ਨਾਲ।
ਐਨ ਆਈ ਨੇ ਕੀਤੀ ਹੈ?
ਹਾਂਜੀ ਹਾਂਜੀ ਹਾਂਜੀ।
ਕਿਉਂ ਦੀ ਕਿਹਦੀ ਜ਼ਮੀਨ ਸੀ ਇਹ? ਕਿਹਦੀ ਜ਼ਮੀਨ ਸਰ?
ਇਹ ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ।
ਅੱਛਾ, ਕਿੰਨੀ ਜ਼ਮੀਨ ਸੀ ਟੋਟਲ ਜੀ?
ਹਾਂਜੀ। ਇਹ 2 ਕਨਾਲ 7 ਮਰਲੇ ਦੇ ਪਿੰਡ ਸਲੀਮਪੁਰ ਰਾਈਆਂ 'ਚ ਹੈ ਤੇ 9 ਮਰਲੇ ਥਾਂ ਜਿਹੜਾ ਸੀ ਆਪਣੇ ਪੀਰਾਂ ਬਾਗ ਦੇ ਵਿੱਚ ਪੈਂਦਾ ਉਹਦਾ।
ਹੂੰ
ਉਹ ਹਾਂ, ਉਹਦੀ ਪ੍ਰਾਪਰਟੀ ਉਹਨਾਂ ਨੇ ਜ਼ਬਤ ਕੀਤਾ ਵਾ, ਵੋਟ ਲਾਤਾ
ਐਨ ਨੇ ਜ਼ਬਤ ਕਰ ਲਿਆ।
ਬੋਰਡ ਲਾ
ਤੇ ਵੀ ਇਹ ਕੋਈ ਰਕਬਾ ਨਾ ਕੋਈ ਛੇੜੇ, ਨਾ ਕੁਛ, ਨਾ ਵਾਹੇ, ਨਾ ਕੁਛ। ਬਾਕੀ ਬਸ ਇਹਨਾਂ ਸਾਨੂੰ ਪਤਾ ਜੀ, ਨਹੀਂ ਕੁਝ ਪਤਾ ਨਹੀਂ।
ਇਹਦਾ ਕੀ ਕੇਸ ਇਹ ਨਹੀਂ ਪਤਾ ਕੁਛ ਵੀ। ਠੀਕ, thank you.
ਇਹ ਮਸਲੇ ਬਾਰੇ ਮੈਂ ਰੋਸ਼ਨ ਲਾਲ ਕਾਨੂੰਗੋ ਗੁਰਦਾਸਪੁਰ ਤੇ ਇੱਕ ਤਾਂ ਲੱਗਿਆ ਜੀ ਇਹਦੇ ਪੀਣਾ ਬਾਗ ਜੀ ਤੇ ਦੂਸਰਾ ਗਾ ਸਲੀਮਪੁਰ ਰਾਈਆਂ ਵਿੱਚ, ਦੋਨਾਂ ਪਿੰਡਾਂ 'ਚ ਇੱਥੇ ਵੋਟ ਲਾਤੇ ਆ।
ਹੂੰ ਹੂੰ
ਇਹ ਰਕਬਾ ਜਿਹੜਾ ਬੈ ਰਹਿਣ ਬਗੈਰ ਨਹੀਂ ਹੋ ਸਕਦਾ।
ਅੱਛਾ, ਪੈਲੀ ਵਗ ਸਕਦੀ, ਫਸਲ ਹੋ ਸਕਦੀ।
ਪੈਲੀ ਚਲੋ ਹੁਣ ਵਾਹੁੰਦੇ ਰਹਿਣਗੇ ਆਪਣੇ ਹਿਸਾਬ ਨਾਲ।
ਐਨ ਆਈ ਨੇ ਕੀਤੀ ਹੈ?
ਹਾਂਜੀ ਹਾਂਜੀ
ਕਿਉਂ ਦੀ ਕਿਹਦੀ ਜ਼ਮੀਨ ਸੀ ਇਹ?
ਹਾਂਜੀ।
ਕਿਹਦੀ ਜ਼ਮੀਨ ਸਰ?
ਇਹ ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ।
ਅੱਛਾ, ਕਿੰਨੀ ਜ਼ਮੀਨ ਸੀ ਟੋਟਲ ਜੀ?
ਹਾਂਜੀ। ਇਹ 2 ਕਨਾਲ 7 ਮਰਲੇ ਦੇ ਪਿੰਡ ਸਲੀਮਪੁਰ ਰਾਈਆਂ 'ਚ ਹੈ ਤੇ 9 ਮਰਲੇ ਥਾਂ ਜਿਹੜਾ ਸੀ ਆਪਣੇ ਪੀਣਾ ਬਾਗ ਦੇ ਵਿੱਚ ਪੈਂਦਾ ਉਹਦਾ।
ਹੂੰ
ਉਹ ਹਾਂ, ਉਹਦੀ ਪ੍ਰਾਪਰਟੀ ਉਹਨਾਂ ਨੇ ਜ਼ਬਤ ਕੀਤਾ ਵਾ, ਵੋਟ ਲਾਤਾ
ਐਨ ਨੇ ਜ਼ਬਤ ਕਰ ਲਿਆ।
ਬੋਰਡ ਲਾ।
ਤੇ ਵੀ ਇਹ ਕੋਈ ਰਕਬਾ ਨਾ ਕੋਈ ਛੇੜੇ, ਨਾ ਕੁਛ, ਨਾ ਵਾਹੇ, ਨਾ ਕੁਛ। ਬਾਕੀ ਬਸ ਇਹਨਾਂ ਸਾਨੂੰ ਪਤਾ ਜੀ, ਨਹੀਂ ਕੁਝ ਪਤਾ ਨਹੀਂ।
ਇਹਦਾ ਕੀ ਕੇਸ ਇਹ ਨਹੀਂ ਪਤਾ ਕੁਛ ਵੀ। ਠੀਕ, thank you.
ਇਹ ਮਸਲੇ ਬਾਰੇ ਮੈਂ ਰੋਸ਼ਨ ਲਾਲ ਕਾਨੂੰਗੋ ਗੁਰਦਾਸਪੁਰ ਤੇ ਆਪਾਂ ਪਿੰਡ ਸਲੀਮਪੁਰ ਹਰਾਈਆਂ ਵਿੱਚ ਪੁੱਜੇ ਹਾਂ।
ਹੂੰ
ਤੇ ਕੱਲ ਸ਼ਾਮ ਨੂੰ ਇੱਕ ਨੋਟਿਸ ਆਇਆ ਸੀ ਡੀਸਾ ਵੱਲੋਂ ਕਿ ਉੱਥੇ ਨਾ ਬਾਹਰੋਂ ਟੀਮ ਆ ਰਹੀ ਹੈ ਕੋਈ NRI, ਉਹ NI, ਉਹਨਾਂ ਨੇ ਨਾ ਇੱਥੇ ਵੋਟ ਲਾਣਾ, ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਆ, ਉਹਦੀ ਕੋਈ ਜ਼ਮੀਨ 'ਤੇ ਵੋਟ ਲਾਣਾ ਵਾ ਵੀ ਇਹ ਜਿਹੜੀ ਆ ਸਰਕਾਰ ਨੇ ਇਹਨੂੰ ਕਵਰ ਕਰ ਲਿਆ ਵਾ।
ਐਨ ਆਈ। ਹੂੰ ਹੂੰ ਹੂੰ
ਤੇ ਉਹਦੇ ਸੰਬੰਧ ਵਿੱਚ ਆਪਾਂ ਆਏ, ਹੋਰ ਬਾਕੀ ਸਾਨੂੰ ਹੋਰ ਗੱਲ ਤਾਂ ਕੋਈ ਪਤਾ ਨਹੀਂ।
ਕਿਹੜੇ ਕਿਹੜੇ ਜਗ੍ਹਾ ਬੋਰਡ ਲੱਗੇ ਨੇ?
ਇੱਕ ਤਾਂ ਲੱਗਿਆ ਜੀ ਇਹਦੇ ਪੀਣਾ ਬਾਗ ਜੀ ਤੇ ਦੂਸਰਾ ਗਾ ਸਲੀਮਪੁਰ ਰਾਈਆਂ ਵਿੱਚ, ਦੋਨਾਂ ਪਿੰਡਾਂ 'ਚ ਇੱਥੇ ਵੋਟ ਲਾਤੇ ਆ।
ਹੂੰ
ਇਹ ਰਕਬਾ ਜਿਹੜਾ ਬੈ ਰਹਿਣ ਬਗੈਰ ਨਹੀਂ ਹੋ ਸਕਦਾ।
ਅੱਛਾ, ਪੈਲੀ ਵਗ ਸਕਦੀ, ਫਸਲ ਹੋ ਸਕਦੀ।
ਪੈਲੀ ਚਲੋ ਹੁਣ ਵਾਹੁੰਦੇ ਰਹਿਣਗੇ ਆਪਣੇ ਹਿਸਾਬ ਨਾਲ।
ਐਨ ਆਈ ਨੇ ਕੀਤੀ ਹੈ?
ਹਾਂਜੀ ਹਾਂਜੀ ਹਾਂਜੀ।
ਕਿਉਂ ਦੀ ਕਿਹਦੀ ਜ਼ਮੀਨ ਸੀ ਇਹ? ਕਿਹਦੀ ਜ਼ਮੀਨ ਸਰ?
ਇਹ ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ।
ਅੱਛਾ, ਕਿੰਨੀ ਜ਼ਮੀਨ ਸੀ ਟੋਟਲ ਜੀ?
ਹਾਂਜੀ। ਇਹ 2 ਕਨਾਲ 7 ਮਰਲੇ ਦੇ ਪਿੰਡ ਸਲੀਮਪੁਰ ਰਾਈਆਂ 'ਚ ਹੈ ਤੇ 9 ਮਰਲੇ ਥਾਂ ਜਿਹੜਾ ਸੀ ਆਪਣੇ ਪੀਣਾ ਬਾਗ ਦੇ ਵਿੱਚ ਪੈਂਦਾ ਉਹਦਾ।
ਹੂੰ
ਉਹ ਹਾਂ, ਉਹਦੀ ਪ੍ਰਾਪਰਟੀ ਉਹਨਾਂ ਨੇ ਜ਼ਬਤ ਕੀਤਾ ਵਾ, ਵੋਟ ਲਾਤਾ
ਐਨ ਨੇ ਜ਼ਬਤ ਕਰ ਲਿਆ।
ਬੋਰਡ ਲਾ।
ਤੇ ਵੀ ਇਹ ਕੋਈ ਰਕਬਾ ਨਾ ਕੋਈ ਛੇੜੇ, ਨਾ ਕੁਛ, ਨਾ ਵਾਹੇ, ਨਾ ਕੁਛ। ਬਾਕੀ ਬਸ ਇਹਨਾਂ ਸਾਨੂੰ ਪਤਾ ਜੀ, ਨਹੀਂ ਕੁਝ ਪਤਾ ਨਹੀਂ।
ਇਹਦਾ ਕੀ ਕੇਸ ਇਹ ਨਹੀਂ ਪਤਾ ਕੁਛ ਵੀ। ਠੀਕ, thank you. ਘਰ ਤੇ ਨਹੀਂ ਕਰ ਰਹੇ?
ਹਾਂਜੀ।
ਘਰ ਤੇ ਨਹੀਂ ਕਰ ਰਹੇ?
ਨਹੀਂ, ਜੋ ਵੀ ਹੈਗਾ ਸੀ ਰਕਬਾ, ਘਰ ਹੋਏ ਭਾਵੇਂ ਜ਼ਮੀਨ।
ਜ਼ਮੀਨ ਹੀ ਘਰ ਨਹੀਂ ਹੈਗਾ ਘਰ ਮਾਤਾ ਨਾ ਹੋਣਾ ਨਾ।
ਹਾਂਜੀ। ਘਰ ਘਰ ਲਾ।
ਆਹੋ, ਉੱਥੇ ਬੋਰਡ ਲਾਉਣਾ, ਇੱਥੇ ਪੀਰਾਂ ਬਾਗ ਲਾਉਂਦੇ ਪਏ ਆ, ਇੱਥੇ 9 ਮਰਲੇ ਆ। ਆਜੋ ਆਜੋ, ਪੀਰਾਂ ਬਾਗ ਆਜੋ, ਇੱਥੇ ਬਹਿ ਕੇ ਇੱਧਰ ਨੂੰ ਚੱਲ ਪਾਂਗੇ, ਲੱਭ ਜਾਣੀ। ਲੈ ਆਓ, ਲੈ ਆਓ, ਚੌਂਕੀਦਾਰ ਨੂੰ। ਆਹੋ, ਪੀਰਾਂ ਬਾਗ ਤੋਂ ਫਿਰ ਇੱਧਰ ਨੂੰ ਸਲੀਮਪੁਰ ਨੂੰ ਇਕੱਠੇ ਚੱਲ ਪਾਂਗੇ ਨਾ। ਠੀਕ।
ਇਹ ਬਸ ਸਲੈਂਪਰ ਹੋਣੀ ਹੈ।
ਹਾਂ, ਆਹ ਗੱਲ ਹੀ।
ਕੀ ਪਤਾ ਲੱਗਦਾ ਕਿਸਮਤ ਦਾ ਕਿਹੜੇ ਕੀ ਚੱਕਰ ਪੈ ਜਾਣਾ ਭਰਾ, ਹਨਾ?
ਆਹੋ, ਕਿਹੜੇ ਚੱਕਰਾਂ 'ਚ ਬੰਦਾ ਪੈ। ਆਹੋ, ਸਹੀ ਗੱਲ ਆ।
ਹੁਣ ਆ ਕੇ ਵਧਿਆ ਜੀ ਭਾਜੀ, ਹੁਣ ਅਸੀਂ ਵੇਚ ਛੱਡੀਆਂ ਨਾ, ਹੁਣ ਵੇਚ ਛੱਡੀਆਂ ਤੇ ਹੁਣ ਤੇ ਟੈਕਸ ਬੜਾ ਤੇਜ਼ ਆ।
ਪਹਿਨੇ ਹੀ ਕਰਕੇ ਥੋੜਾ ਜੁੜਦੇ ਨੇ, ਉਹਦਾ ਹੈ ਤਾਂ ਕੁਛ ਵੀ ਨਹੀਂ, 9 ਮਰਲੇ ਕੀ ਹੁੰਦਾ ਵਾ। ਪਹਿਨੇ ਹੀ ਜੋੜਨੇ ਕਰ ਪੁੱਤ ਲੱਗ ਜਾਣਾ ਓਕੇ।
ਤੁਹਾਡੀ ਇਹ ਪੈਲੀ।
ਉਹ ਮੈਂ ਕਿਹਾ ਫਿਰ ਜਾਣਾ ਸੀ ਇਹਨਾਂ ਨੇ, ਫਿਰ ਕਾਕੇ ਨੇ ਵੀ ਜਾਣਾ ਸੀ ਇਹਨਾਂ ਨੇ, ਅੱਗੇ ਤੋਂ ਅੱਗੇ ਫਿਰ ਪ੍ਰੋਗਰਾਮ ਰੱਖੇ ਆ ਨਾ।
ਹਾਂ, ਨਹੀਂ, ਉਹ 9 ਮਰਲੇ ਹੀ ਆ। ਮੈਂ ਉੱਥੇ
ਇਹੀ ਹੈਗੀ ਅੱਗੇ ਨੂੰ ਸਿੱਧੀ ਜੀ।
ਸਿੱਧੀ 9 ਮਰਲੇ ਆ। ਨਹੀਂ ਜੀ, ਪਰ ਇੱਥੇ ਨਹੀਂ ਭਾਜੀ, ਉਹ ਤੇ ਘਰਾਂ ਹੋਣਾ।
ਇੱਕ ਵਾਰ ਲੱਗੀ ਨਾ।
ਹਾਂ ਹਾਂ, ਇੱਥੇ ਕਰ ਦੋ।
ਚਲੋ, ਵਾਟਰ ਥੋੜਾ ਹਟ ਇਹਨਾਂ ਕਿਨਾਰੇ ਲਾ। ਨਹੀਂ ਸਰ, ਪਤਾ ਕਿਉਂ, ਵਾਟਰ ਕੋਈ ਦੂਜਾ ਪਾਣੀ ਪੂਣੀ ਲੱਗੇਗਾ, ਇਹਨੂੰ ਇੱਥੇ ਲਾ ਲਓ, ਇੱਧਰ ਤੇ ਲਾਓ। ਹਾਂ, ਕਿਸੇ ਦੂਜੇ ਨੂੰ ਆਪ ਸਕਣ ਨਾ।
ਹੋਰ ਹੋਏਗਾ।
ਸੱਟ ਮਾਰੀ ਜੀ ਝੋਨੇ ਦੀ।
ਥੋੜਾ ਥੋੜਾ ਗਹਿਰਾ ਕਰਨਾ ਪੈਣਾ।
ਸਨੈਪ ਲਾਣੀ। ਕੋਈ ਨਹੀਂ ਗੱਲ ਨਹੀਂ। ਨਿਸ਼ਾਨਾ ਹੀ ਲੈਣਾ। ਘਰ ਤੇ ਨਹੀਂ ਕਰ ਰਹੇ?
ਹਾਂਜੀ।
ਘਰ ਤੇ ਨਹੀਂ ਕਰ ਰਹੇ?
ਨਹੀਂ, ਜੋ ਵੀ ਹੈਗਾ ਸੀ ਰਕਬਾ, ਘਰ ਹੋਏ ਭਾਵੇਂ ਜ਼ਮੀਨ।
ਜ਼ਮੀਨ ਜ਼ਮੀਨ ਹੀ, ਘਰ ਨਹੀਂ ਹੈਗਾ।
ਹਾਂਜੀ ਹਾਂਜੀ, ਘਰ ਘਰ ਲਾ।
ਘਰ ਮਾਤਾ ਨਾ ਹੋਣਾ ਨਾ।